ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਮਾਰਨਿੰਗ ਦਾ ਗਾ, ਆਪਾਂ ਨੇ ਕੰਮ ਧੰਦੇ ਚੱਲੀ ਜਾਂਦੇ ਨੇ, ਰੂਟੀਨ ਹੈ ਜਿਵੇਂ ਰੋਜ਼ ਦਾ ਆਪਣਾ। ਤੇ ਪਰ ਕੱਲ੍ਹ ਅਸੀਂ ਨਾ ਜਲਦੀ ਸੀ, ਜਿੰਨੇ ਕੁ ਕੱਪੜੇ ਹੈਗੇ ਸੀ ਸੁਨੇਹਾ ਸੁਨੇਹਾ ਧੋ ਗਏ ਸੀ। ਉਦੋਂ ਬਾਅਦ ਲਾ ਲਾ ਮਸ਼ੀਨ ਸਿੱਟੀ ਗਿਆ। ਪਰ ਅਸੀਂ ਅੱਜ ਲੋਕਾਂ ਵਾਲਾ ਕੰਮ ਕਰਾਂਗੇ, ਇਕੱਠੇ ਕੱਪੜੇ ਵਾਧੂ ਪਾਉਣ ਨੂੰ ਥਾਂ ਨਹੀਂ, ਜਾਂ ਤਾਂ ਇੱਕ ਰੱਸੀ ਰੁੱਸੀ ਹੋਰ ਬਣਾ ਲਾਂਗੇ ਜਾਂ ਕੋਠੇ ਤੇ ਪਾ ਆਵਾਂਗੇ। ਤੇ ਅਸੀਂ ਕਦੇ ਕੇਰਾਂ ਕੱਪੜੇ ਨਹੀਂ ਧੋਤੇ ਸੀ, ਦੋ ਤਿੰਨ ਵਾਰ ਧੋ ਲੈਂਦੇ। ਕੱਲ੍ਹ ਅਸੀਂ ਬਸ ਕੇਰਾਂ ਹੀ ਧੋ ਲਏ। ਮੈਂ ਕਿਹਾ ਦੇਖੀ ਜਾਊ, ਆਪਾਂ ਵੀ ਇਕੱਠੇ ਕਰਕੇ ਦੇਖ ਰਹੇ ਵੀ ਕੀ ਹਾਲ ਬਣਦਾ ਕੱਪੜਿਆਂ ਦਾ। ਤੇ ਉਬਲਾ ਚੁਬਲੀ ਜਿਹੀ ਲੱਗੀ ਪਿਆ। ਹੁਣ ਬੱਚਿਆਂ ਨੂੰ ਸਕੂਲ ਤੋਰ ਕੇ ਬਸ ਆਪਾਂ ਕੱਪੜੇ ਕੁੱਪੜੇ ਧੋਣੇ ਆਂਗੇ। ਮੈਂ ਉੱਪਰ ਝਾੜੂ ਪੋਚਾ ਕਰਿਆ ਵਾਂ, ਚਾਹ ਪੀ ਲਾਂ, ਧਾਰਾਂ ਧੂਰਾਂ ਕੱਢ ਲੀਆਂ, ਸਿਰ ਵਾਹ ਦਿੱਤਾ ਇਹਨਾਂ ਦਾ ਤੇ ਦੁੱਧ ਬਾਹਰ ਸਾਂਭ ਲਿਆ ਗਾ। ਬੀਬੀ ਬਣਾਉਂਦੀ ਹੈਗੀ ਮਿੱਸੀ ਰੋਟੀ, ਹਰੀ ਮਿਰਚ ਦੀ ਚਟਣੀ ਹੈ, ਵਿੱਚ ਭਰਿੰਡੀਆਂ ਦੀ ਸਬਜ਼ੀ ਵੀ ਹੈ। ਤੁਹਾਨੂੰ ਦਿਖਾਉਣਾ ਕੈਮਰਾ ਚੇਂਜ ਕਰਕੇ। ਮੇਰੀ ਚਾਹ ਵੀ ਤਾਂ ਮੱਖੀ ਮੁੱਖੀ ਲੱਗ ਜੇ। ਘਿਓ ਲਾ ਕੇ ਲਾੜੇਂਗੇ ਕਿ ਥੱਪ ਕੇ ਲਾਹੇਂਗੇ ਵੀ?
ਇਹ ਤਾਂ ਫਿਰ ਤਾਂ ਘਿਓ ਵਾਲੀ ਲਾ ਦੇ, ਫਿਰ ਲਾ ਦੂਜੀ ਆਪਣੇ ਵਾਲੀ।
ਅੱਛਾ, ਆਪਣੀ ਤਾਂ ਪਾਣੀ ਹੱਥ ਨਾਲ।
ਹੂੰ। ਰੋਜੀ ਬਸ ਬਣਦੀ ਆ ਪੁੱਤ।
ਨਾਲ ਨੂੰ ਲੱਸੀ ਕਿਉਂ ਪਾ ਲਿਆ ਇਹ ਚ ਚਟਣੀ ਚ ਹਰੀ ਪੋਚਾ ਲਾ ਤਾ।
ਹੂੰ। ਕੁਛ ਡੁੱਲ ਗਈ ਸੀ।
ਤੇ ਆਹ ਹਰੀ ਮਿਰਚ ਦੀ ਚਟਣੀ ਹੈ। ਅਸੀਂ ਅੱਜ ਪਹਿਲੀ ਵਾਰ ਕੁੱਟੀ ਹੈ ਹਰੀ ਮਿਰਚ ਦੀ ਚਟਣੀ, ਤੇ ਲਾਲ ਮਿਰਚਾਂ ਦੀ ਵੀ ਕੁੱਟਦੇ ਹੁੰਨੇ ਆਂਗੇ। ਲੋ ਜੀ, ਬੀਬੀ ਇਹਨਾਂ ਨੂੰ ਕਿਹਾ ਹੱਥ ਦੀ ਰੋਟੀ ਲਾ ਕੇ ਦਿੰਦੀ ਆ ਕਿ ਨਹੀਂ ਮਿੱਸੀ ਰੋਟੀ ਨਹੀਂ ਖਾਣੀ। ਆ ਕੇ ਵੀ ਪਾਣੀ ਹੱਥੀਂ ਖਾਓਗੇ ਕਿ ਆਈਆਂ ਹੀ ਲਾਈਏ?
ਇੰਨੀਆਂ ਜਿਹੀਆਂ ਹੀ ਲਾਏ।
ਆਈਆਂ ਹੀ ਲਾਈਏ, ਠੀਕ ਹੈ। ਤਿੰਨ ਦੋ ਦਾ ਤਿੰਨ। ਲੋ ਜੀ, ਇਸ ਤਰ੍ਹਾਂ ਆਪਣੇ ਕੰਮ ਬਣੀ ਜਾ ਰਹੇ ਨੇ। ਇਧਰੋਂ ਇਹ ਵਿਹੜਾ ਬੂੜਾ ਸਾਰਾ ਰਹਿੰਦਾ ਸੰਭਰਨ ਨਾਲ, ਮੈਂ ਭਾਂਡੇ ਮਾਂਜਦਾ, ਫਿਰ ਕਰਦੇ ਕੰਮ ਕਰਾਂ, ਹਜੇ ਬੱਚਿਆਂ ਨੂੰ ਤੋਰ ਦਈਏ। ਲੋ ਜੀ, ਆਪਾਂ ਹੁਣ ਝਾੜੂ ਲਾਉਣਾ, ਦਿਨ ਚੜ ਗਿਆ ਝਾੜੂ ਨੂੰ। ਕੱਪੜੇ ਧੋਣ ਲੱਗ ਗਈ ਪਹਿਲਾਂ, ਬਾਹਲੇ ਹੋਏ ਪਏ ਨੇ, ਕੁਛ ਤਾਂ ਮਸ਼ੀਨ 'ਚ ਸੁੱਕਣੇ ਵਾਲੇ 'ਚ ਪਾਇਆ ਹੀ, ਕੁਛ ਧੋਤੇ ਜਾਂਦੇ ਨੇ। ਬਾਹਲੇ ਹੋਏ ਪਏ ਨੇ ਅੱਜ ਕੱਪੜੇ ਹੱਦੋਂ ਵੱਧ ਹੀ। ਮੈਂ ਤਾਂ ਇੰਨੇ ਇਕੱਠੇ ਕਰੇ ਨਹੀਂ ਸੀ ਜਿੰਨੇ ਅੱਜ ਹੋ ਗਏ ਸਾਰੇ ਵੀ। ਜਦੋਂ ਆਉਣ ਜਾ ਕਿਤੇ ਨਾ ਹੀ ਹੋ ਜਾਂਦੇ ਨੇ ਕੱਪੜੇ।
ਮੈਂ ਵੀ ਰੋਟੀ ਖਾ ਕੇ ਲੌਂਗਾਂ ਜਾ ਕੇ ਆਉਣਾ।
ਕੀ ਗੱਲ, ਦਵਾਈ ਲਿਆਉਣੀ ਮੱਝ ਦੀ?
ਹਾਂ, ਜਿਹੜੀ ਲਿਖ ਕੇ ਗਿਆ ਸੀ ਡਾਕਟਰ।
ਫਿਰ ਹੁਣ ਪਹਿਲਾਂ ਪਹਿਲਾਂ ਲਿਆ, ਕਿਤੇ ਮੱਝ ਨਾਲ ਸੂਹ ਪਿਆ ਤਾਂ ਉਹਨੇ ਕੱਖ ਵੀ ਨਹੀਂ ਖਾਦੇ।
ਉਹ ਤੜਕੀ ਤਾਂ ਕੋਈ ਆਇਆ ਵੀ ਨਹੀਂ ਹੋਣਾ।
ਆਹੋ, ਵੀ ਮੈਂ ਤਾਂ ਐਂ ਲੱਗਦਾ ਯਾਰ ਕੱਖ ਨਹੀਂ ਖਾਦੇ, ਗਾਲਾ ਗੁਲਾ ਜਿਹਨੇ ਪੱਟੇ, ਬੁਖਾਰ ਬਖੂਰ ਤਾਂ ਨਹੀਂ ਹੈਗਾ ਇਹਨੂੰ ਹੈ?
ਨਾ ਨਾ, ਕੁਛ ਨਹੀਂ, ਊਂ ਹੀ ਨਹੀਂ ਖਾਂਦੀ ਹੁੰਦੀ। ਊਂ ਹੀ ਨਹੀਂ ਖਾਂਦੀ ਹੁੰਦੀ।
ਤੁਸੀਂ ਪਹਿਲਾਂ ਤਾਂ ਕਦੇ ਕੁਛ ਨਹੀਂ ਕੱਖ ਖਾਦੇ ਨਹੀਂ, ਇਹਨੇ ਹਲੇ ਕੱਖ ਨਹੀਂ ਖਾਦੇ। ਫੁੱਲ ਚਲਾ ਦਿੱਤੇ, ਫਿਰ ਚੱਕੂਗੇ ਤੂੰ। ਇਹ ਤਾਂ ਫੁੱਲ ਜੂੰ ਹੀ ਹੋਈ ਜਾਂਦੇ ਨੇ ਮੀਂਹ ਨਾਲ, ਜਿੱਥੇ ਜੀ ਕਰੀ ਜਾਂਦੇ ਨੇ ਹੋਈ ਜਾਂਦੇ। ਕੱਲ ਬਾਰਿਸ਼ ਚੋਂ ਪੱਟੇ। ਵਿਹੜਾ ਵੀ ਸਮਾਰਨ ਵਾਲਾ ਹੋਇਆ ਪਿਆ ਆਪਣਾ, ਬਹੁਤ ਗੰਦਾ ਹੋਇਆ ਪਿਆ ਵਿਹੜਾ, ਕੱਖ ਹੀ ਕੱਖ ਹੋ ਗਏ। ਵੀਹ ਦਿਨ ਨਹੀਂ ਹੋਏ ਹੋਏ ਸਮਾਰੇ ਨੂੰ। ਉਹਦੇ ਟਾਈਮ ਨਹੀਂ ਲੱਗਾ, ਕਹਿੰਦੇ ਅੱਜ ਸਮਾਰਾਂਗੇ, ਅੱਜ ਸਮਾਰ।
ਉਹਦੇ ਮੀਂਹ ਦਾ ਪੈਣੋਂ ਨਹੀਂ ਹਟਿਆ।
ਹੋਰ ਮੀਂਹ ਨਹੀਂ ਕੁਛ ਕਰਨ ਦਿੰਦਾ। ਅੱਜ ਨਾ ਮੈਂ ਅੱਜ ਜਦੋਂ ਦਵਾਈ ਲਿਆਂਦੀ ਨਾ, ਮੈਂ ਕੋਲ ਰੱਖ ਹੀ ਰਹਿ ਜੂਗੀ ਨਾ ਵਿਹੜਾ ਸਮਾਰ, ਇਹੋ ਜਿਹਾ ਕੁਛ ਕਰ ਨਹੀਂ।
ਮੀਂਹ ਨਾਲ ਹੀ ਆ ਬਿੰਦੇ ਬਿੰਦੇ ਕੱਖ ਹੋਈ ਜਾਂਦੇ ਨੇ। ਜੀ ਜੀ, ਹੁਕਮ ਹੋਰ।
ਹੋਰ ਹੁਕਮਾਂ ਵਾਲੀ ਗੱਲ ਨਹੀਂ, ਕੋਈ ਕੰਮ ਨਿਬੇੜੋ।
ਠੀਕ ਆ ਜੀ।
ਗੱਲਾਂ ਗੱਲਾਂ 'ਚ ਰੱਖ ਦਿਓ ਆਲੇ ਨੂੰ,
ਠੀਕ ਹੈ ਜੀ, ਹੁਕਮ ਮਾਲਕੋ।
ਗੱਲਾਂ ਗੱਲਾਂ ਵਾਲੇ ਹੋਗੇ। ਬਾਹਲਾ ਕੰਮ ਪਿਆ, ਮੈਂ ਸਹੀ ਨਾ ਮਾਰ ਲਓ ਹੈ।
ਕੀ?
ਮੈਂ ਨਮਾਉਣ ਵੇਲੇ ਤੇ ਚੁੱਪ ਕਰ ਜਾਂਦੇ ਨੇ। ਬਾਹਲਾ ਕੰਮ ਹੋਇਆ ਪਿਆ ਮੈਨੂੰ, ਮੈਂ ਨਮਾ ਲਾਂਦੇ।
ਅੱਛਾ।
ਹਾਏ, ਉੱਪਰ ਪੋਚਾ ਲਾ ਕੇ ਆਉਣਾ ਗਾ, ਝਾੜੂ।
ਠੀਕ ਹੈ।
ਆ ਦੇਖੀ ਇੱਥੇ ਜਿਹੜੇ ਕੱਖ ਊਂ ਖੜੇ ਨੇ, ਬੁਰੇ ਲੱਗਦੇ ਨੇ। ਉਹਦੇ ਸੋਨੀ ਨੇ ਵਿਚਾਰੇ ਨੇ ਇੰਨਾ ਸੋਹਣਾ ਕਰਤਾ ਸੀ, ਅੱਜ ਫੇਰ। ਕਿਹਦੇ ਕਿਹਦੇ ਘਰ ਵਾਲੇ ਲਾਰਿਆਂ 'ਚ ਰੱਖਦੇ ਨੇ ਭਾਈ, ਦੱਸਿਓ। ਠੀਕ ਹੈ।
ਆਪਾਂ ਤਾਂ ਕੋਈ ਨਹੀਂ ਲਾਰਿਆਂ ਚ ਰੱਖਦੇ।
ਹਾਂ, ਲਾਰਿਆਂ 'ਚ ਲੰਘ ਗਈ ਜਵਾਨੀ ਮੁਟਿਆਰ ਦੀ, ਉਹ ਗੱਲ ਹੈ।
ਲਾਰਾ ਕਾਹਦਾ ਲਾਇਆ ਤੈਨੂੰ?
ਲਾਰੇ ਲਾਈ ਦੇ ਨੇ, ਹਾਂ ਅੱਜ ਸਮਾਰੂ, ਹਾਂ ਮੈਂ ਸਮੇਂ ਆ ਕੇ ਨਵਾਂ, ਮੈਂ ਖੇਤ ਜਾਇਆ, ਮੈਂ ਲੌਂਗੋਵਾਲ ਜਾਇਆ, ਮੈਂ ਮੈਂ ਢੱਲੀ ਜਾਇਆ ਮੈਂ।
ਉਹ ਉਹ ਤਾਂ ਫਿਰ ਮੈਨੂੰ ਕੰਮ ਨੇ ਜਿਹੜੇ, ਹੁਣ ਕੰਮ ਤਾਂ ਜ਼ਰੂਰੀ ਨਹੀਂ ਕਰਨੇ।
ਸਾਡੇ ਬੁੜੀਆਂ ਦੇ ਕੰਮ ਗਿਣਤੀ ਚ ਨਹੀਂ ਜਾ ਵੱਡੇ।
ਇਹ ਤਾਂ ਘਰੇ ਹੁੰਦੇ ਨੇ, ਕਿਸੇ ਪਾਸੇ ਜਾਣਾ ਨਹੀਂ ਆਉਣਾ ਨਹੀਂ।
ਹਾਂ, ਜਾਣਾ ਆਉਣਾ ਨਹੀਂ ਤਾਂ ਫਿਰ ਹੁਣ ਜੇ ਬਸ ਜਾਣਾ ਆਉਣਾ ਨਹੀਂ ਵੀ ਇਸ ਮਤਲਬ ਸਾਡੀ ਕੋਈ ਜ਼ਿੰਦਗੀ ਨਹੀਂ
ਇਹ ਤਾਂ ਚੁੱਪ ਕਰਕੇ ਘਰੇ ਕੰਮ ਕਰੀ ਜਾਂਦੇ ਹੋ। ਹੁਣ ਜੇ ਅਸੀਂ ਉਰੇ ਮੈਂ ਕੰਮ ਕਰਨ ਲੱਗ ਗਿਆ, ਉਧਰੋਂ ਮੈਂ ਜਾਣਾ, ਫਿਰ ਮੈਨੂੰ ਉਧਰ ਵੀ ਫਿਕਰ ਹੁੰਦਾ ਵੀ ਜਾ ਕੇ ਆਵਾਂ।
ਨਾ। ਜੇ ਜੇ ਅਸੀਂ ਕਿਤੇ ਜਾਣਾ ਆਉਣਾ ਨਹੀਂ ਵੀ ਸਾਡੀ ਜ਼ਿੰਦਗੀ ਹੈ ਨਹੀਂ ਕੋਈ।
ਜ਼ਿੰਦਗੀ ਹੈ ਤਾਂ ਹੀ ਤੁਸੀਂ ਕੰਮ ਕਰਦੀ ਹੋ। ਧੋ ਲੈ।
ਬਾਲੇ ਨੇ ਅੱਜ ਤੱਕ ਕੱਪੜੇ।
ਅੱਜ ਕਾਹਦੇ ਨਾਲ ਹੋਏ ਵਾਲੇ?
ਕੱਲ ਮੈਂ ਸੁਨੇਹਾ ਧੋਤੇ, ਕੱਲ ਮੈਂ ਸੁਨੇਹਾ ਧੋਤੇ ਹੈ ਵੇਲੇ ਤਾਂ ਸੁੱਕਣੇ ਪਾਤੀ ਸੀ। ਉਹ ਦੁਬਾਰਾ ਸਾਰਾ ਪਰਿਵਾਰ ਨਹਾ ਲਿਆ। ਆਪਾਂ ਨਵੇਂ ਕੱਪੜੇ ਜੋਗੀ ਪੀਰੀ ਪਾ ਕੇ ਵਾਗੇ, ਜਿਹੜੇ ਨਵੇਂ ਕੱਪੜੇ ਜੋਗੀ ਪਾ ਤੇ ਉਹ ਕੱਲ ਹੱਥ ਨੇ ਲਾਤੇ। ਦੋ ਸੂਟ ਤੁਹਾਡੇ ਹੋ ਗਏ, ਤਿੰਨ ਸੂਟ ਮੇਰੇ ਹੋ ਗਏ, ਦੋ ਤਿੰਨ ਸੂਟ ਗੁਰਮਨ ਦੇ ਹੋ ਗਏ, ਦੋ ਸੂਟ ਗੁਰਮਨ ਬੀਬੀ ਦਾ ਹੋ ਗਿਆ। ਤੇ ਬਾਕੀ ਚੁੰਨੀਆਂ, ਪਰਨੇ, ਤੌਲੀਏ ਕੇਰਾਂ ਮਸ਼ੀਨ 'ਚ ਹੋਰ ਸੁਕਾਏ ਨੇ, ਹਜੇ ਹੋਰ ਦੇਖ ਕੇ ਲਿਆਉਣੇ ਧੋਣ ਧੂਣ ਵਾਲੇ। ਥੋੜਾ ਬਿਸਤਰਾ ਵੀ ਧੋਣ ਵਾਲਾ। ਅੱਜ ਦਾ ਦਿਨ ਫੇਰ ਨੀ ਧੋਣ ਦੀ, ਸੂ ਪਾਉਣ ਦੇ ਮੱਝ ਜੀ ਸੂਗੀ ਦੁਪਹਿਰ ਨੂੰ ਤਾਂ। ਹੁਣ ਤਾਂ ਗਾਲਾ ਜਿਹਾ ਪੱਟ ਲਿਆ ਮੱਝ ਨੇ, ਕੋਈ ਨੀ ਕੱਖ ਖਾਂਦੀ, ਪਤਾ ਨੀ ਕਿਉਂ ਰੁੱਗ ਵੀ ਨੀ ਖਾਧਾ ਅੱਜ ਤਾਂ। ਕਰ ਕਰ ਰਾਤ ਵੀ ਘੱਟ ਹੀ ਖਾਧੇ ਨੇ ਕੱਖ। ਕੋਠੇ ਪੁੱਠੇ ਤੇ ਪਾਇਆ ਮੈਂ ਇੱਕ ਤਰੀ ਤਣੀ ਹੋਰ ਬੰਨਣ ਵਾਲੀ ਹੈ
ਤਰੀ ਕਤਣੀ?
ਤਣੀ।
ਮੈਂ ਕਿਤੇ ਤਰੀ।
ਗੱਲਾਂ 'ਚ ਨਾ ਰੱਖਿਆ ਕਰੋ ਵਾਲੇ ਨੂੰ ਕੱਲਾ।
ਤਰੀ ਹੋਰ ਉਹਨਾਂ ਵਾਲੀ ਆ ਭਾਈ ਤਰੀ।
ਹੋਰ ਹੁਣ ਕੋਠੇ ਤੇ ਪਾ ਕੇ ਆਉਣੀ ਪੈਣਗੇ ਸ਼ਾਇਦ। ਮੈंने ਮੈਂ ਕੋਠੇ ਝਾੜੂ ਪੋਚਾ ਕਰਿਆ ਆਊਂ। ਬਾਹ ਬੱਦਲਬਾਈ ਹੋਈ ਪਈ ਆ, ਪਹਿਲਾਂ ਕੱਪੜਿਆਂ ਦੀ ਕੰਮ ਨਿਬੇੜਦਾ, ਹਵਾ ਜੀ ਨਿਕਲ ਜੂ, ਸੁੱਕ ਜਾਣਗੇ ਅੱਧ ਪਚਾ ਦੇ ਤਾਂ ਪਰਨੇ ਤਾਂ ਆਉਣੀ ਤਾਂ ਸੁੱਕਣਗੇ ਵੀ ਨਾ। ਤੈਨੂੰ ਤਾਂ ਇੱਥੇ ਹੀ ਪਾਵਾਂ ਖੁੰਗੀ ਇੱਥੇ ਤਾਂ ਨਹੀਂ ਤਾਂ
ਕੀ ਹੈ?
ਖੁੰਗੀ ਜੀ ਆਹੋ ਜੋੜ ਤਾਰ ਦਾ। ਹੋਰ ਫਿਰ ਉੱਥੇ ਨਾ ਜੋੜ ਤਾਰ ਦਾ ਖੁੰਗੀ ਵੀ ਕਹਿੰਦੇ ਨੇ ਉਹਨੂੰ, ਵਿੱਚ ਵੱਜਦੀ ਆ ਜੋ ਕੱਪੜੇ ਪਾੜਦੇ ਨੇ ਵਿੱਚ ਵਿੱਚ ਕੱਪੜੇ ਪਾੜਦੇ ਨੇਗੇ ਫਸ ਕੇ ਉਹਦੇ।
ਖੁੰਗੀ ਨੂੰ ਕੀ ਦਰਖਤ ਹੈ, ਜੋੜ ਆ ਉਹ।
ਗੁਰਮਾ ਰਾਣੀ ਦੇ ਤਾਂ ਅੱਜ ਤਿੰਨ ਸੂਟ ਹੋ ਗਏ। ਬਿੰਦੇ ਬਿੰਦੇ ਲਾਹੀ ਜਾਂਦੀ ਨੇ, ਮੁੜਕਾ ਹੀ ਆਇਆ ਨਾ ਲਾ ਲੈਂਦੇ ਨੇ, ਮੁੜਕਾ ਹੀ ਆਇਆ ਨਾ ਲਾ ਲੈਂਦੇ ਨੇ।
ਚੱਲ ਕੱਪੜਾ ਧੰਦਾ ਨਿਬੜ ਗਿਆ, ਹੁਣ ਉਹ ਪਾ ਦੂੰਗੀ ਸੁੱਕਣੇ। ਚਲੋ ਜੀ, ਕੇਰਾ ਤਾਂ ਕੱਢੇ ਗਏ।
ਸਾਰੇ ਭਰਤੇ ਗਿਆ ਕਿਹੜਾ। ਕੱਲ ਨੂੰ ਮੇਰੀ ਨੀ ਹਿੰਮਤ ਹੋਈ ਅੱਗ ਲਾਉਣ ਦੀ।
ਆਹੋ ਆ। ਲੋ ਜੀ, ਜਿਹੜਾ ਟਾਈਮ ਹੈ ਸਾਢੇ ਗਿਆਰਾਂ ਹੋ ਗਏ। ਇੱਕ ਤਾਰ ਆ ਭਰਤੀ, ਇੱਕ ਤਾਰ ਹੋ ਭਰਤੀ, ਹੋ ਚੀਕੂ ਲਵੇ ਪਾਤੇ ਕੱਪੜੇ। ਪਤਾ ਨਹੀਂ ਹਨਾ, ਅੱਜ ਹੀ ਮੈਨੂੰ ਸਾਢੇ ਗਿਆਰਾਂ ਵੱਜ ਗਏ, ਕੱਲ੍ਹ ਹੀ ਕੱਪੜੇ ਇਕੱਠੇ ਹੋਏ ਸੀਗੇ। ਪਤਾ ਨਹੀਂ ਜਿਹੜੀਆਂ ਭੈਣਾਂ ਤਿੰਨ ਤਿੰਨ ਚਾਰ ਚਾਰ ਦਿਨਾਂ 'ਚ ਧੋਂਦੀਆਂ ਨੇ, ਪਰ ਮੈਂ ਕੱਲ੍ਹ ਧੋਤੇ ਸੀ। ਲੋ ਜੀ, ਆਪਾਂ ਲੇਟੀ ਰਿੰਨਤੀ ਹੈ, ਛੋਲੇ ਤੋਂ ਬਾਅਦ ਧਰ ਦਿੱਤੇ ਨੇ। ਸਬਜ਼ੀਆਂ ਤੋਂ ਮਨ ਅੱਕ ਗਿਆ, ਰੋਜ਼ ਹੀ ਤੋਰੀਆਂ, ਕੱਦੂ, ਭਰਿੰਡੀਆਂ, ਠੀਕ ਹੈ ਜੀ। ਤੇ ਮਨ ਅੱਕਿਆ ਪਿਆ ਸਬਜ਼ੀਆਂ ਤੋਂ। ਹੁਣ ਮੈਂ ਨਹਾ ਕੇ ਹਟੀ ਸੀਗੀ, ਮੈਂ ਕਿਹਾ ਚਲੋ ਮੈਂ ਵੀਡੀਓ ਦੀ ਕਲਿੱਪ ਬਣਾ ਲੈਣੀ ਹੋਰ, ਤੇ ਮੱਝ ਦੇ ਕੰਨੀ ਗੇੜਾ ਮਾਰ ਆਉਣੀਆਂ ਨੇ, ਮੈਂ ਛੋਲੇ ਰਿੱਝਣੇ ਧਰ ਦੇਣੀ ਆ। ਤੇ ਮੱਝ ਬਸ ਸੂ ਪੂਗੀ ਆਪਣੀ ਅੱਜ, ਜੇ ਦਿਨੇ ਨਹੀਂ ਤਾਂ ਰਾਤ ਨੂੰ ਸੂ ਪੂਗੀ। ਤੇ ਨਹੀਂ ਮੈਂ ਕਿਹਾ ਮੈਂ ਸੁੱਕੇ ਸੁੱਕੇ ਨੇ ਜਿਹੜੇ ਉਹ ਕੱਪੜੇ ਲਾਹ ਲਿਆਉਣੀ ਆ, ਕਿਉਂਕਿ ਜਿਹੜੀਆਂ ਚੁੰਨੀਆਂ ਚਾਨੀਆਂ ਜਿਹਨਾਂ ਸੁੱਕ ਗਈਆਂ ਹੁਣ, ਹੁਣੀ ਨਹਾ ਕੇ ਆਈ ਹਾਂ। ਆਹ ਚੁੰਨੀ ਹਰੀ ਚੁੰਨੀ ਮੇਰੀ ਹਜੇ ਗਿੱਲੀ ਹੋਊਗੀ। ਜਿਹੜੇ ਸੁੱਕੇ ਸੁੱਕਣੇ ਉਹਨਾਂ ਦੀ ਆਪਾਂ ਤੈਅ ਕਰ ਦਾਂਗੇ। ਬਹੁਤ ਸਾਰੇ ਕੱਪੜੇ ਹੋ ਜਾਂਦੇ ਨੇ ਧੋਣ ਵਾਲੇ ਤੇ ਤਹਾਂ ਲਾਉਣ ਵਾਲੇ, ਪ੍ਰੈਸ ਕਰਨ ਵਾਲੇ। ਤੇ ਹੁਣ ਦੇਖਦੀ ਹਾਂ, ਲੇਟੀ ਰਿੰਨ ਦਿੱਤੀ ਆ ਮੱਝ ਦੀ, ਤੇ ਉਦੋਂ ਬਾਅਦ ਦੇ ਵਿੱਚ ਹੁਣ ਛੋਲੇ ਰਿੱਝਣੇ ਧਰ ਦਿੱਤੇ ਨੇ। ਅਸੀਂ ਤਾਂ ਬਾਹਲਾ ਚਿਰ ਹੋ ਗਏ ਸੁੱਕੀ ਦਾਲ ਹੀ ਨਹੀਂ ਕਰੀ ਹੈਗੀ। ਸੁਖਮਨ ਹੋਰੀਆਂ ਕਰਦੇ ਨੇ, ਹਾਏ ਮੰਮੀ ਮੂੰਗੀ ਕਰ ਲੈ, ਹਾਏ ਮੂੰਗੀ ਮੰਗੀ, ਡੈਡੀ ਨਹੀਂ ਖਾਂਦੇ। ਹਰ ਕੇ ਅੱਜ ਕਾਲੇ ਛੋਲੇ ਧਰੇ ਨੇਗੇ ਰਿੱਝਣੇ। ਹਾਂ, ਹਰੀ ਚੁੰਨੀ ਤਾਂ ਮੇਰੀ ਗਿੱਲੀ ਹੈਗੀ। ਤੇ ਫਿਰ ਇਹ ਕੱਪੜੇ ਨਾ ਉੱਪਰ, ਕੱਪੜਿਆਂ ਦੇ ਉੱਪਰ ਚੁੰਨੀਆਂ ਪਾਈਆਂ ਹੋਈਆਂ ਨੇ, ਪਰਨੇ ਚੁੰਨੀਆਂ, ਤੇ ਫਿਰ ਇਹਨਾਂ ਨੂੰ ਧੁੱਪ ਲੱਗ ਜੂਗੀ ਕੱਪੜਿਆਂ ਨੂੰ। ਤੇ ਹਾਂ, ਸੈਲਾ ਜਿਹਾ ਮੌਸਮ ਹੋਇਆ ਪਿਆ ਝੜ ਕਰਕੇ, ਫਿਰ ਇਹਨਾਂ ਨੂੰ ਧੁੱਪ ਲੱਗ ਜੂ। ਪਰਨੇ ਚੁੰਨੀਆਂ ਲਾ ਲੈਤੀਆਂ ਨੇ ਕੱਪੜਿਆਂ ਤੋਂ, ਇਹਨਾਂ ਨੂੰ ਲੱਗ ਜੂਗੀ ਧੁੱਪ। ਤੇ ਹੁਣ ਆਪਾਂ ਇਹਨਾਂ ਦੀ ਕਰ ਲੈਣੇ ਤੈਅ ਨੇ, ਵਾਹ ਲੈਣੇ ਸਿਰ ਨਾ। ਆਪਾਂ ਸੁਖਮਨ ਹੋਰੀਆਂ ਆਉਣਗੀਆਂ ਜੀ ਇੱਕ ਵਜੇ, ਸਾਢੇ ਗਿਆਰਾਂ ਹੋ ਗਏ ਨੇਗੇ, ਸਾਢੇ ਗਿਆਰਾਂ ਹੋ ਗਏ ਨੇ। ਇੱਕ ਵਜੇ, ਪੌਣੇ ਇੱਕ ਵਜੇ ਆਉਣਗੇ। ਉਹਨਾਂ ਚਿਰ ਮੈਂ ਲਸਣ ਲੁਸਣ ਛਿੱਲ ਲੈਣੀ ਆ ਤੇ ਹੋਰ ਕੰਮ ਕਰ ਲੈਣੀ, ਸਿਰ ਸੁਰ ਵਾਹ ਲੈਣੀ ਆ। ਫਿਰ ਉਹਨਾਂ ਦੇ ਆਇਆਂ ਤੋਂ ਚਾਹ ਬਣਾਵਾਂਗੇ। ਉਹਨਾਂ ਦੀ ਵਰਦੀ ਦਾ ਪਾਣੀ ਮਸ਼ੀਨ ਦੇ ਵਿੱਚ ਪਾ ਕੇ ਸਰਫ ਪਾਇਆ ਹੀ ਤੇ ਸਿੱਟ ਦੇਣਗੀਆਂ, ਤੁਰਦੇ ਫਿਰਦੇ ਪਾਣੀ ਕੱਢ ਦਾਂਗੇ। ਲੇਟੀ ਵੀ ਰਿੰਨ ਦਿੱਤੀ ਹੈ। ਤੇ ਚਲੋ ਹੁਣ ਮਸਾਲਾ ਮਸੂਲਾ ਰਗੜ ਲਾਂਗੇ, ਮੱਚਦੀ ਅੱਗ ਗੈਸ ਤੇ ਲਾ ਦਾਂਗੇ ਤੜਕਾ। ਮੈਨੂੰ ਐ ਸੀ, ਮੈਂ ਕਿਹਾ ਚੱਲ ਅੱਗ ਮੱਚੀ ਜਾਂਦੀ, ਛੋਲੇ ਵੀ ਧਰੀ ਦੀ ਮਾ, ਤੇ ਛੋਲੇ ਮੈਂ ਰਾਤ ਭਿਉਂ ਤੇ ਸੀਗੇ ਤੇ ਤੜਕੇ ਸੀ ਮਿੱਸੀ ਰੋਟੀ ਪਕਾ ਲਈ ਹੈ। ਬਸ ਇਸ ਕਰਕੇ ਕੰਮ ਚੱਲੀ ਜਾਂਦੇ ਨੇ। ਹਜੇ ਭਰਿੰਡੀਆਂ ਦੀ ਸਬਜ਼ੀ ਪਈ ਸੀ ਰਾਤ ਵਾਲੀ, ਉਹ ਕਿਸੇ ਨੇ ਖਾਧੀ ਨਹੀਂ। ਚਟਣੀ ਨਾਲ ਮਿੱਸੀ ਰੋਟੀ ਸਾਰਿਆਂ ਨੇ ਚਾਹ ਕੇ ਖਾਧੀ, ਨਾਲ ਲੱਸੀ ਦਹੀਂ ਲੈ ਲਈ। ਲੋ ਜੀ, ਅੱਜ ਆਪਣੇ ਇੱਕ ਕੱਟੀ ਹੋਰ ਆ ਗਈ ਹੈ, ਦੋ ਜੋੜੀਆਂ ਬਣ ਗਈਆਂ। ਆ ਤਾਂ ਹੁਣ ਵੱਡੀ ਹੋ ਗਈ। ਆਪਣੀ ਮੱਝ ਸੂਪੀ ਹੈਗੀ ਛੋਟੀ, ਇਹ ਵੀ ਭਲੂਣੀ ਹੈਗੀ ਤੇ ਇਹਨੇ ਵੀ ਕੱਟੀ ਦਿੱਤੀ ਹੈਗੀ, ਦੋ ਕੱਟੀਆਂ ਹੋ ਗਈਆਂ। ਵਾਹਿਗੁਰੂ ਹਨਾ ਸੁੱਖ ਸਾਂਦ ਨਾਲ ਧਾਰੀ ਪੈ ਜੀ। ਆਹ ਮੱਝ ਨੇ ਸਾਨੂੰ ਬਹੁਤ ਕੁਝ ਦਿਖਾਤਾ, ਮਸਾਂ ਧਾਰੀ ਪਈ ਆ। ਵਾਹਿਗੁਰੂ ਕਿਰਪਾ ਕਰੇ। ਬੜੇ ਮੇਰੇ ਤਰ੍ਹਾਂ ਜੀ ਖਾਦੇ ਨੇ। ਹਾਂ ਸਿਆਰ ਆ, ਦੇਖੀ ਇਹ ਤਾਂ ਲਾ ਖੜੀ ਹੁੰਦੀ ਆ, ਇਹ ਦਸ ਮਿੰਟ ਹੋਏ ਨਹੀਂ ਪੰਜ ਸੂਈ ਨੂੰ।
ਮੈਂ ਤੈਨੂੰ ਕਿਹਾ ਤਾਂ ਹੈ ਵੀ ਦਸ ਮਿੰਟਾਂ ਨੂੰ ਭੱਜਣ ਲੱਗ ਜੂ ਇਹ।
ਇਹ ਤਾਂ ਇਹਦੇ ਨਾਲ ਵੀ ਨਰੋਈ ਆ ਹਨਾ।
ਹੋਰ ਆ ਦੱਸਦੀ ਹੋਈ ਇਹਦੇ ਨਾਲ।
ਇਹਦੇ ਮਾਂ ਨੇ ਕਈ ਦਿਨ ਦੁੱਧ ਨਹੀਂ ਚੰਗਾਇਆ, ਤਾਂ ਕਮਜ਼ੋਰੀ ਰਹੇਗੀ। ਨਰੋਈ ਤਾਂ ਇਹ ਬਥੇਰੀ ਤੀ, ਲਿੱਸੀ ਹੋ ਗਈ ਤੀ ਇਹ। ਆ ਮੂਹਰੇ ਰੱਸਾ ਪਾ ਕੇ ਲੱਤ 'ਚ ਪਾ ਰਹੇ ਨੇ, ਕੁੰਡੇ ਤੇ ਬੰਨ੍ਹਦੇ ਮੂਹਰੇ।
ਕੋਈ ਬੈਠੀ ਰਹਿੰਦੀ ਹੈ ਜੀ ਫਾਰਮ, ਭੱਜਣ ਲੱਗੀ ਤੇ
ਦੇਖੀ ਲੈ, ਬੜੀ ਆ ਇਹ ਤਾਂ। ਅੱਜ ਕੀ ਦਿਨ ਹੈਗਾ? ਸੋਮਵਾਰ, ਸੋਮਾ ਕੌਰ ਆ ਬਾਰੋਤੀ
ਮਿੱਟੀ ਹਿਰਦਾ ਉੱਤੇ
ਬਾਈ ਤੇਈ ਦਿਨ ਬਾਅਦ ਹੈ।
ਹੈ।
ਹਾਂ ਨਾ ਮਿੱਟੀ ਕਾਹਨੂੰ ਸੁੱਟੀ, ਮੈਂ ਤੂੜੀ ਸੁੱਟ ਕੇ ਹੀ ਚੱਕ ਦੂੰਗੀ। ਮਿੱਟੀ ਨਾਲ ਤਾਂ ਫਿਰ ਤਿਲਕਣ ਹੋ ਜੂਗੀ। ਕੋਈ ਨਾ, ਆ ਜਾਣ ਦੇ ਸਾਰਾ ਕੁਛ, ਫਿਰ ਕਰੂੰਗੀ। ਵਾਹਿਗੁਰੂ ਹਨਾ ਤੰਦਰੁਸਤੀ ਰੱਖੇ ਮਾਵਾਂ ਧੀਆਂ ਦਾ।
ਪੱਖਾ ਦਾ ਜੇ ਲਾਉਣਾ ਲਾ ਦੇ, ਉੱਠੀ ਉੱਠੀ ਕਿੰਨੇ ਕਿੰਨੇ
ਹੈਂ, ਪੱਖਾ ਲਾ ਮਾਰੋ, ਕੱਟੀ ਕੰਮ ਦੀ ਸੀਗੀ, ਮੈਂ ਤਾਂ ਪੱਖਾ ਬੰਦ ਕਰਤਾ। ਔਰ ਉਹ ਕੰਮਣ ਲੱਗ ਗਈ ਸੀ। ਇਹ ਤਾਂ ਬਸ ਬਿੰਦ ਝੱਟ ਨੂੰ ਚੁੰਗੋ ਨੂੰ ਤਕਾਊਗੀ ਆਪਣੀ ਮਾਂ।
ਮੇਰੇ ਬਈ ਕੱਪੜੇ ਨਾ ਖਾਇਆ ਕਰ।
ਇਹ ਲੋ ਜੀ, ਆਪਾਂ ਲਗਾਉਣੇ ਆ ਤੜਕਾ ਤੇ ਇੱਧਰ ਆਪਣਾ ਮਸਾਲਾ ਭੁੱਜਦਾ, ਕਾਲੇ ਛੋਲਿਆਂ ਦੀ ਤਰੀ ਬਣਾਉਣੇ ਆਪਾਂ ਤੇ ਲਸਣ ਤੇ ਪਿਆਜ਼ ਆਪਾਂ ਕੁੱਟ ਕੇ ਪਾਇਆ ਗ੍ਰਾਈਂਡ ਕਰਕੇ। ਇੱਧਰ ਛੋਲੇ ਆਪਣੇ ਰਗੜੇ ਹੋਏ ਨੇ ਕੱਪ 'ਚ, ਆਹ ਕੱਪ 'ਚ ਆਪਣਾ ਮਸਾਲਾ ਗ੍ਰਾਈਂਡ ਸੀਗਾ ਤੇ ਇਹ 'ਚ ਆਪਾਂ ਪਾਣੀ ਲੈਤਾ, ਵਿੱਚ ਕੜਛੀ ਧਰ ਦਿੱਤੀ ਮੈਂ ਪਾਣੀ ਦੀ, ਪਾਣੀ ਵਧੀਆ ਹੀ ਹੈਗਾ। ਤੇ ਆਪਾਂ ਪਾਉਣੇ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ, ਹਨਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ ਹੈਗਾ। ਉਹ ਆਪਾਂ ਆਪਣੇ ਖਾਣ ਦੇ ਹਿਸਾਬ ਨਾਲ ਪਾਉਣਾ। ਇਹ ਆਪਾਂ ਉਨਾ ਚਿਰ ਭੁੰਨਾਂਗੇ ਜਿੰਨਾ ਚਿਰ ਆਪਣਾ ਮਸਾਲਾ ਘਿਓ ਤੇਲ ਨਹੀਂ ਛੱਡਦਾ। ਤੇਲ 'ਚ ਲਾਇਆ ਆਪਾਂ ਤੜਕਾ ਤੇ ਆਹ ਪਾਣੀ ਆਪਾਂ ਇਹਦੇ ਵਿੱਚ ਪਾ ਲਾਂਗੇ। ਮਸਾਲਾ ਭੁੱਜ ਗਿਆ ਜਦੋਂ ਕੱਪ ਵਾਲਾ ਕੱਪ ਵਧੀਆ ਪਾਣੀ ਇਹ। ਤੇ ਜਿਹੜੇ ਆਹ ਆਪਣੇ ਗ੍ਰਾਈਂਡ ਕਰੇ ਹੋਏ ਨੇ ਤੇ ਆਪਾਂ ਪਾ ਦੇਣੇ ਜੀ ਉਹਦੇ ਵਿੱਚ। ਮੈਂ ਤਾਂ ਲੇਟੀ ਵੀ ਕੱਢਣ ਵਾਲੀ ਪਈ ਬੱਠਲ 'ਚ, ਟਾਈਮ ਨਹੀਂ ਲੱਗਿਆ ਫਿਰ ਕੰਮ ਕਰਦੇ ਕਰਦੇ ਮੱਝ ਸੂਪੀ। ਲੋ ਜੀ, ਲੇਟੀ ਲੂਟੀ ਕੱਢਦੀ ਹਾਂ ਹੁਣ। ਹੁਣ ਤਾਂ ਸੁੱਖ ਨਾਲ ਕਈ ਦੋ ਤਿੰਨ ਪਸ਼ੂ ਲਵੇਰੇ ਹੋ ਗਏ, ਸਾਰਾ ਦਿਨ ਹੀ ਲੰਘਿਆ ਘਰੋਂ, ਕਿਸੇ ਨੂੰ ਕੁਛ ਧਰ ਲੈ, ਕਿਸੇ ਨੂੰ ਕੁਛ ਧਰ ਲੈ। ਲਓ ਜੀ, ਆਹ ਕੱਪ ਚ ਕੱਢ ਲਏ ਪਾਣੀ, ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਉਨਾ ਚਿਰ ਭੁੰਨਾਂਗੇ ਜਿੰਨਾ ਚਿਰ ਆਪਣਾ ਮਸਾਲਾ ਤੇਲ ਨਹੀਂ ਛੱਡਦਾ। ਤੇ ਘੱਟੋ ਘੱਟ ਆਪਾਂ ਅੱਠ ਸੱਤ ਮਿੰਟ ਹੋਰ ਭੁੰਨਾਂਗੇ, ਦੋ ਦੋ ਮਿੰਟ ਤਿੰਨ ਹੋਰ ਭੁੱਜਦੇ ਨੂੰ ਹੋ ਗਏ। ਠੀਕ ਹੈ ਜੀ। ਆਹ ਆਪਾਂ ਭਾਂਡੇ ਧੋਣ ਵਾਲੇ ਨੇ ਸਾਰੇ ਮਾਂਜ ਕੇ ਮਾਂਜਣ ਵਾਲੇ ਨੇ, ਨਹੀਂ ਲਸਣ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ। ਜਿਹੜੀ ਛੋਲਿਆਂ ਦੀ ਸਬਜ਼ੀ ਉਹ ਨਾ ਉਹ ਲਸਣ ਪੈਂਦਾ ਉਹ 'ਚ ਖਾਸਾ, ਫੇਰ ਸਰਦਾ ਗਾ। ਪੱਖੇ ਥੱਲੇ ਬੀਬੀ ਇੱਧਰ ਪਈ ਫੋਨ ਦੇਖਦੀ ਹੈ। ਸਕੂਲ ਵਾਲੀਆਂ ਬੱਸਾਂ ਆਉਣ ਲੱਗ ਗਈਆਂ, ਸਕੂਲ ਵਾਲੀਆਂ ਭਾਈ ਬੱਸਾਂ ਆਉਣ ਲੱਗ ਗਈਆਂ। ਮੇਰੀ ਚੁੰਨੀ ਇੱਕ ਤਾਂ ਉਹ ਉੱਥੇ ਹੋ ਗਈ, ਮੇਰੀ ਚੁੰਨੀ ਧੋਣ ਵਾਲੀ, ਚੁੰਨੀ ਲਾ ਕੇ ਲਿਆਉਣੀ ਆਂਗੀ। ਦੂਜੀਆਂ ਮੈਂ ਅਲਮਾਰੀ 'ਚ ਧਰਤੀਆਂ, ਫਿਰ ਉਹਨੇ ਦੀ ਖਲਾਰਾ ਪਿਆ ਰਹਿੰਦਾ। ਸੁਖਮਨ ਹੋਰੀਆਂ ਪੇਪਰ ਕਰਕੇ ਆ ਗਈਆਂ, ਇਹਨਾਂ ਦੀ ਵਰਦੀ ਵੀ ਧੋ ਦਿੱਤੀ ਆ, ਇਹਨਾਂ ਦੀ ਵਰਦੀ ਵੀ ਧੋ ਦਿੱਤੀ ਆ। ਆਪਾਂ ਲਾ ਲੈਣੇ ਜੀ ਤਾਰ ਤੋਂ ਚੁੰਨੀ ਤੇ ਤੜਕਾ ਭੁੱਜਦੇ ਭੁੱਜਦੇ ਕੇਰਾਂ ਆਪਾਂ ਕੱਟੀ ਹੋਰ ਦੇਖ ਜਾਣੇ, ਸੋਹਣੀ ਵਾਲੀ ਲੱਗਦੀ ਆ ਕੱਟੀ ਹੁਣ ਤਾਂ। ਵੇਖੋ ਜੀ ਆਪਣੀ ਕੱਟੀ, ਦੇਖੀ ਮਾਰ ਰੱਸਾ ਖਿੱਚਦੀ ਆ ਹਨਾ।
ਉਹ ਬੋੜਾ ਦੇਖੀ, ਉਹਨੇ ਬੋੜਾ ਹਿੱਟ ਲਿਆ, ਕੱਟੀ ਦੀ ਖੜਾ ਲਾ।
ਓਹੋ, ਤੈਨੂੰ ਕੀ ਅੱਚ ਵੀ ਲੱਗੀ ਪਈ ਆ? ਤੂੜੀ ਤੂੜੀ ਹੋ ਗਈ। ਪਹਿਲਾਂ ਮੈਂ ਦੋ ਵਾਰ ਤਾਂ ਮੈਂ ਚੱਕ ਕੇਰਾਂ ਬੱਠਲ ਤਾਂ ਮੈਂ ਚੱਕ ਗਈ, ਤੂੜੀ ਚੱਕ ਕੇ ਗਿੱਲ ਸੁੱਕਾ ਹੋ ਕੇ ਕਰਕੇ ਇਹਦੇ ਥੱਲੋਂ। ਹਟ ਜਾ ਗਣੀ, ਉਹ ਡਰੀ ਜਾਂਦੀ ਨੇ ਤਾਂ ਫੌੜਾ ਡੇਗਤਾ। ਨਿਆਣੀ ਤਾਂ ਨੀ ਤੂੰ ਫੜ।
ਲੋ ਜੀ, ਆਪਾਂ ਤੜਕਾ ਲਾ ਆਏ ਆਂਗੇ ਤੇ ਸਬਜ਼ੀ ਨੂੰ, ਤੇ ਹੁਣ ਵਿੱਚ ਪਾ ਦਾਂਗੇ ਜਾ ਕੇ। ਤੇ ਭੁੱਜ ਗਿਆ ਹੋਊ ਆਪਣੇ, ਜਾਂਦੇ ਜਾਂਦੇ ਹੋਰ ਭੁੱਜ ਜੂਗਾ। ਕੜਛੀ ਫੇਰ ਦਾਂਗੇ ਆਂਗੇ ਵਿੱਚ, ਕਿਉਂਕਿ ਮਸਾਲਾ ਭੁੱਜਣ ਤੇ ਕੱਚਾ ਜਿਹਾ ਤਾਂ ਵਧੀਆ ਨਹੀਂ ਲੱਗਦਾ, ਹਲਦੀ ਆਹੋ ਹੋਈ ਜਾਂਦੀ ਹੈਗੀ। ਹਲਦੀ ਦੀ ਕਚਿਆਣ ਜੀ ਤੇ ਲਸਣ ਦੀ ਕਚਿਆਣ ਜੀ ਆਉਂਦੀ ਹੈ ਫਿਰ ਕੱਚੇ ਚੋਂ ਤਾਂ, ਉਹ ਤਾਂ ਖਾਸਾ ਟਾਈਮ ਭੁੰਨਣਾ ਪੈਂਦਾ ਮਸਾਲਾ। ਚਲੋ ਜੀ, ਆਪਾਂ ਹੁਣ ਵੀਡੀਓ ਦੁਬਾਰਾ ਨਹੀਂ ਬਣਾ ਸਕਦੇ ਕਿਉਂਕਿ ਮੇਰੇ ਕੰਮ ਵਾਲੇ ਪਏ ਨੇ, ਮੱਝ ਸੂਈ ਕਰਕੇ ਕੰਮ ਬਹੁਤ ਵੱਧ ਗਿਆ। ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਚ ਐਂਡ ਇੱਥੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।